ਬੜਾ ਵਧੀਆ ਇੱਕ ਪੰਜਾਬ ਸਰਕਾਰ ਦਾ ਉਪਰਾਲਾ ਜੀ, ਜਿਹੜਾ ਤੁਸੀਂ ਦੇਖਿਆ ਹੋਊਗਾ, ਕਈ ਕਿਸਾਨ ਵੀਰ ਜਿਨ੍ਹਾਂ ਨੇ ਆਪਣੇ ਸਟਾਲ ਲਾਏ ਨੇ, ਕਈ ਕਿਸਾਨ ਵੀਰ ਆ ਕੇ ਉਹਨਾਂ ਤੋਂ ਸਲਾਹਾਂ ਲੈ ਰਹੇ ਨੇ। ਪੰਜਾਬ ਸਰਕਾਰ ਨੇ ਆਪਣੇ ਆਪਣੇ ਉਪਰਾਲੇ ਦੱਸੇ ਨੇ, ਕਿਹੜੀਆਂ ਕਿਹੜੀਆਂ ਮਸ਼ੀਨਾਂ ਤੇ ਆਪਾਂ ਸਬਸਿਡੀ ਦੇ ਰਹੇ ਹਾਂ। ਔਰ ਮੈਨੂੰ ਖੁਸ਼ੀ ਨਾਲ ਇਹ ਵੀ ਗੱਲ ਕਹਿਣੀ ਪੈ ਰਹੀ ਹੈ ਵੀ ਪਿਛਲੇ ਪਿਛਲੇ ਸਮੇਂ ਨਾਲੋਂ ਅੜਤਾਲੀ ਪਰਸੈਂਟ ਜਿਹੜੀ ਪਰਾਲੀ ਨੂੰ ਅੱਗ ਲੱਗਦੀ ਸੀ, ਉਹਦੀ ਕਟੌਤੀ ਆਈ ਆ। ਔਰ ਮੈਨੂੰ ਮਾਣ ਵੀ ਹੈ ਕਿ ਇਹ ਜਿਹੜਾ ਸਾਰਾ ਆਪਣਾ ਕਿਸਾਨ ਭਰਾ ਜਿਹੜੇ ਨੇ, ਸਰਕਾਰ ਦਾ ਸਾਥ ਦੇ ਰਹੇ ਨੇ।
ਕਿਤੇ ਨਾ ਕਿਤੇ ਕਿਸਾਨ ਵੀ ਜਿਹੜੇ ਨੇ ਸ਼ਲਾਘਾ ਕਰਦੇ ਪਏ ਨੇ ਸਰਕਾਰ ਦੇ।
ਬਿਲਕੁਲ ਜੀ, ਕਿਸਾਨ ਸ਼ਲਾਘਾ ਕਿਉਂ ਨਾ ਕਰਨ? ਟੇਲਾਂ ਤੱਕ ਤਿਆਰ ਕੀਤੀਆਂ ਜਾ ਰਹੀਆਂ ਨੇ, ਨਹਿਰਾਂ ਦਾ ਪਾਣੀ ਅੱਜ ਪਿੰਡ ਪਿੰਡ ਜਿੱਥੇ ਜਿੱਥੇ ਸੂਏ ਨੇ, ਟੇਲਾਂ ਨੇ ਪਹੁੰਚਾਇਆ ਜਾ ਰਿਹਾ। ਰਾਤ ਨੂੰ ਕਿਸਾਨ ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖ ਕੇ ਬੰਬੀਆਂ ਨੂੰ ਪਾਣੀ ਲਾਉਣ ਜਾਂਦੇ ਸੀ, ਅੱਜ ਦਿਨੇ ਪਾਣੀ ਲਾਉਣ ਜਾ ਰਹੇ ਨੇ। ਗੰਨੇ ਦਾ ਭਾਅ ਜਿਹੜਾ ਪਹਿਲਾਂ ਨਾਲੋਂ ਵਧਾ ਕੇ ਦੇ ਦਿੱਤਾ। ਸਰਕਾਰ ਹਰ ਵਧੀਆ ਮਸ਼ੀਨ ਤੇ ਇਹਨਾਂ ਨੂੰ ਜਿਹੜੀ ਲੋੜਵੰਦ ਹੈ, ਉਹਦੇ ਤੇ ਸਬਸਿਡੀ ਦੇ ਰਹੀ ਆ। ਅਸੀਂ ਰਿਣੀ ਆ, ਇਹ ਲੋਕ ਸਾਡੇ ਜਿਹੜੇ ਨੇ ਸਾਡਾ ਸਾਥ ਦੇ ਰਹੇ ਨੇ, ਚਾਹੇ ਆਪਾਂ ਇਹਨਾਂ ਦੇ ਡਾਇਰੈਕਟਲੀ ਭਾਵੇਂ ਬਿਜਲੀ ਕਹਿ ਦਈਏ। ਮੈਨੂੰ ਇਹ ਵੀ ਮਾਣ ਮਹਿਸੂਸ ਹੁੰਦਾ ਹੈ, ਪਿੰਡਾਂ ਦੇ ਵਿੱਚ ਅੱਸੀ ਤੋਂ ਨੱਬੇ ਪਰਸੈਂਟ ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਨੇ, ਜ਼ਿਆਦਾਤਰ ਸਾਡੇ ਕਿਸਾਨ ਭਰਾ ਨੇ। ਸੋ ਮਾਣ ਹੈ ਇਸ ਗੱਲ ਦਾ ਵੀ ਪਹਿਲੀ ਸਰਕਾਰ ਹੈ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ ਜਿਹੜੀ ਵਾਕਈ ਲੋਕਾਂ ਦੀ ਹਿੱਤ ਦੀ ਕੰਮ ਕਰਦੀ।
ਜੀ ਡਾਕਟਰ ਸਾਹਿਬ, ਅੱਜ ਜਿਹੜਾ ਇਹ ਕਿਸਾਨ ਮੇਲਾ ਲੱਗਿਆ, ਕਿੰਨੇ ਕੁ ਲੋਕ ਪਹੁੰਚੇ ਨੇ ਤੇ ਕੀ ਕੀ ਕਿਸਾਨਾਂ ਨੂੰ ਨਵੀਆਂ ਜਿਹੜੀਆਂ ਸਕੀਮਾਂ ਦਿੱਤੀਆਂ ਗਈਆਂ?
ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਵੱਲੋਂ ਹਰ ਸਾਲ ਸਾਉਣੀ ਅਤੇ ਹਾੜੀ ਤੋਂ ਪਹਿਲਾਂ ਕਿਸਾ ਜਿਹੜਾ ਪਿੰਡ ਪੱਧਰ, ਜ਼ਿਲ੍ਹਾ ਪੱਧਰ, ਬਲਾਕ ਪੱਧਰ ਤੇ ਕੈਂਪ ਲਗਾਏ ਜਾ ਰਹੇ ਨੇ, ਤਾਂ ਜੋ ਪੰਜਾਬ ਖੇਤੀਬਾੜੀ ਤੇ ਕਿਸ- ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇਜਾਦ ਨਵੀਆਂ ਤਕਨੀਕੀ ਜਿਹੜੀ ਤਕਨੀਕਾਂ ਨੇ, ਉਹਨਾਂ ਨੂੰ ਕਿਸਾਨਾਂ ਤੱਕ ਪਹੁੰਚਾਇਆ ਜਾ ਸਕੇ। ਇਸੇ ਲੜੀ ਤਹਿਤ ਅੱਜ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਗੁਰਦਾਸਪੁਰ ਵੱਲੋਂ ਦਾਣਾ ਮੰਡੀ ਬਟਾਲਾ ਵਿਖੇ ਇੱਕ ਬੜਾ ਬਹੁਤ ਹੀ ਵੱਡਾ ਵਿਸ਼ਾਲ ਜਿਹੜਾ ਵਾ ਜ਼ਿਲ੍ਹਾ ਪੱਧਰੀ ਕੈਂਪ ਲਗਾਇਆ ਗਿਆ, ਜਿਸ ਵਿੱਚ ਹਜ਼ਾਰਾਂ ਕਿਸਾਨਾਂ ਨੇ ਜਿਹੜਾ ਭਾਗ ਭਾਗ ਲਿਆ, ਜਿਹੜੇ ਕਿ ਵੱਖ-ਵੱਖ ਅ, ਜਿਹੜੇ ਬਲਾਕ ਨੇ, ਜਿਹੜੇ ਦਸ ਬਲਾਕ ਨੇ ਸਾਡੇ, ਉਹਨਾਂ ਤੋਂ ਜਿਹੜੇ ਆ ਉਹਨਾਂ ਤੋਂ ਆਏ ਨੇ। ਸੋ ਇਹਦੇ ਵਿੱਚ ਇਹਦੇ ਵਿੱਚ ਬਹੁਤ ਸਾਰੇ ਕਿਸਾਨ ਵੀਰਾਂ, ਜਿਹੜੇ ਅਗਾਂਹ ਵਧੂ ਕਿਸਾਨ ਸੀ, ਅ, ਮਹਿਕਮਿਆਂ ਨੇ, ਅ, ਸਹਿਕਾਰੀ ਅਦਾਰਿਆਂ ਨੇ, ਅ, ਨਿੱਜੀ ਅਦਾਰਿਆਂ ਨੇ ਜਿਹੜੀ ਨੁਮਾਇਸ਼ਾਂ ਲਾਈਆਂ ਸੀ, ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਕਿਸਾਨਾਂ ਨੂੰ। ਇਸ ਤੋਂ ਇਲਾਵਾ ਜਿਹੜੀ ਸਾਡੀ ਮਸ਼ੀਨਰੀ ਹੈ, ਜਿਹੜੀ ਖੇਤੀ ਮਸ਼ੀਨਰੀ ਆ, ਉਹਦੀ ਬਹੁਤ ਵੱਡੀ ਪ੍ਰਦਰਸ਼ਨੀ ਲਗਾਈ ਗਈ ਸੀ, ਜਿਹਦੇ ਵਿੱਚ ਨਿਊਮੈਟਿਕ ਪਲਾਂਟਰ ਆ, ਲੇਜ਼ਰ ਲੈਵਲਰ ਆ, ਅ, ਇਸ ਤਰ੍ਹਾਂ ਸੁਪਰ ਸੀਡਰ ਆ, ਹੈਪੀ ਸੀਡਰ ਆ, ਇਹ ਸਾਰੇ ਜਿਹੜੇ ਦਿਖਾਏ ਗਏ ਨੇ ਕਿ ਤਾਂ ਜੋ ਕਿਸਾਨ ਜਿਹੜੇ ਆਉਣ ਵਾਲੇ ਜਿਹੜੀ ਫਸਲ ਆ ਰਹੀ ਆ, ਉਹਦੀ ਵਿੱਚ ਵਰਤੋਂ ਕਰ ਸਕਣ ਤੇ ਉਹਨਾਂ ਨੂੰ ਸੋਰਸ ਕਿੱਥੋਂ ਕਿੱਥੋਂ ਮਿਲ ਸਕਦੇ ਆ, ਇਹਦੇ ਬਾਰੇ ਵੀ ਸਾਰਾ ਦੱਸਿਆ ਗਿਆ ਵਾ।
ਤੇ ਸ਼ਿਰਕਤ ਕਿਹਨਾਂ ਨੇ ਕੀਤੀ ਜੀ?
ਇਹਦੇ ਵਿੱਚ ਕਿਸਾਨ ਅ, ਇਹਦੇ ਵਿੱਚ ਮੁੱਖ ਤੌਰ ਦੇ ਉੱਤੇ ਸਾਡੇ ਜਿਹੜੇ ਮੁੱਖ ਤੋਂ ਜਿਹੜੇ ਮੁੱਖ ਮਹਿਮਾਨ ਨੇ, ਉਸ ਦੇ ਵੀ ਅਮਨ ਸ਼ੇਰ ਸਿੰਘ ਕਲਸੀ ਜੀ, ਜਿਹੜੇ ਕਿ ਹਲਕਾ ਵਿਧਾਇਕ ਬਟਾਲਾ ਦੇ ਨੇ। ਇਸ ਤੋਂ ਇਲਾਵਾ ਹਲਕਾ ਮਾਨਯੋਗ ਹਲਕਾ ਵਿਧਾਇਕ ਡੇਰਾ ਬਾਬਾ ਨਾਨਕ ਡਾਕਟਰ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਅ, ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਜੀ, ਸਾਡੇ ਚੇਅਰਮੈਨ ਮਾਰਕੀਟ ਕਮੇਟੀ ਦੇ ਅ, ਮਨ ਮਣਕ ਸਾਹਿਬ, ਸਾਰਿਆਂ ਨੇ ਜਿਹੜੇ ਨੇ ਇਹ ਬਹੁਤ ਜਿਹੜਾ ਵਾ ਇਸ ਵਿੱਚ ਪਾਰਟੀਸਪੇਟ ਕੀਤਾ। ਕਿਸਾਨਾਂ ਰੂਬਰੂ ਹੋਏ ਨੇ, ਕਿਸਾਨਾਂ ਨੂੰ ਨਸੀਹਤ ਵੀ ਕੀਤੀ ਹੈ ਕਿ ਮਾਹਰਾਂ ਦੀ ਜੋ ਗੱਲ ਆ, ਬਾਤਾਂ ਨੇ, ਉਹਨਾਂ ਦੇ ਲਾਗੇ ਉਹਨਾਂ ਦੀ ਕਹਿਣ ਦੇ ਉੱਤੇ ਹੀ ਖੇਤੀ ਕੀਤੀ ਜਾਵੇ, ਨਾ ਕਿ ਆਂਢੀਆਂ ਗੁਆਂਢੀ ਜਾਂ ਦੁਕਾਨਦਾਰਾਂ ਦੇ ਕਹੇ ਦੇ। ਉਹਦਾ ਉਹਦਾ ਫਾਇਦਾ ਇਹ ਹੋਊਗਾ ਕਿ ਸਾਡੇ ਖੇਤੀ ਲਾਗਤ ਖਰਚੇ ਘਟਣਗੇ ਤੇ ਨਾਲ ਨਾਲ ਜਿਹੜੀ ਸਾਡੀ ਜਿਹੜੀ ਪੈਦਾਵਾਰ ਜਿਹੜੀ ਉਹ ਵਧੂ।
ਕਿਸਾਨ ਮੇਲੇ 'ਚ ਕਿਸਾਨ ਪਹੁੰਚੇ ਨੇ, ਕਿਸਾਨ ਕਿਤੇ ਨਾ ਕਿਤੇ ਸ਼ਲਾਘਾ ਨਹੀਂ ਕਰਦੇ ਇਸ ਕੰਮ ਦੀ ਕਿ ਜਿਹੜਾ ਅਹ, ਕਿਸਾਨ ਮੇਲਾ ਲਗਾਇਆ ਗਿਆ?
ਬਿਲਕੁਲ ਬਿਲਕੁਲ ਕਿਸਾਨਾਂ ਵਾਸਤੇ ਲਾਇਆ ਗਿਆ। ਕਿਸਾਨ ਤਾਂ ਜੇ ਅਜੇ ਇੰਨੀ ਇੰਨੀ ਤਾਦਾਦ ਵਿੱਚ ਅੱਜ ਕਿਸਾਨ ਪਹੁੰਚੇ ਆ, ਇਹਦਾ ਮਤਲਬ ਕਿ ਇਹੀ ਆ ਵੀ ਕਿਸਾਨਾਂ ਨੂੰ ਉਦੋਂ ਕੁਛ ਨਾ ਕੁਛ ਚੰਗਾ ਚੀਜ਼ ਮਿਲ ਰਹੀ ਹੈ। ਅੱਜ ਬੂਟੇ ਬੋ- ਅਹ ਜਿਹੜੇ ਪਲਾਂਟ, ਫਲਦਾਰ ਪਲਾਂਟ ਨੇ ਜਾਂ ਇਹ ਉਹ ਫੁੱਲਾਂ ਤੋਂ ਫੁੱਲਾਂ ਵਾਲੇ ਨੇ, ਇਹ ਜਿਹੜੇ ਨੇ ਉਹ ਬਹੁਤ ਲਿਜਾ ਲਿਜਾਏ ਗਏ ਲੋਕਾਂ ਵੱਲੋਂ। ਇਹਦਾ ਮਤਲਬ ਇਹੀ ਹੈ ਕਿ ਲੋਕਾਂ ਵਿੱਚ ਅਵੇਅਰਨੈਸ ਜਿਹੜੀ ਆ ਉਹ ਹੋ ਰਹੀ ਹੈ ਵੀ ਆਪਾਂ ਨੂੰ ਪੌਦਿਆਂ ਦੀ ਕੀ ਫਾਇਦਾ ਵਾ।